ਪੁਲਿਸ ਨੂੰ ਦੇਖ ਭੱਜੇ ਤਸਕਰ।
ਭੱਜ ਗਿਆ।
ਉਹ ਭੱਜ ਗਏ ਲੋਕ।
ਉਹ 1 2 4।
ਮੁਲਜ਼ਮਾਂ ਪਿੱਛੇ ਪੁਲਿਸ ਨੇ ਚੱਕਤੀਆਂ ਛੂਟਾਂ।
ਭੱਜ ਗਿਆ।
ਵੱਡੇ ਪੁਲਿਸ ਐਕਸ਼ਨ ਦੀ ਵੀਡੀਓ ਵਾਇਰਲ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ 'ਚ ਪੁਲਿਸ ਵੱਲੋਂ ਅਚਾਨਕ ਨਸ਼ੇ ਨੂੰ ਲੈ ਕੇ ਬਦਨਾਮ ਇਲਾਕਿਆਂ 'ਚ ਰੇਡ ਕੀਤੀ ਗਈ ਸੀ। ਇਸ ਦੌਰਾਨ ਜਿਉਂ ਹੀ ਮੁਲਜ਼ਮਾਂ ਦੀ ਨਜ਼ਰ ਪੁਲਿਸ ਤੇ ਗਈ ਤਾਂ ਮੁਲਜ਼ਮ ਆਪਣਾ ਸਾਰਾ ਕੁਝ ਛੱਡ ਮੌਕੇ ਤੋਂ ਭੱਜ ਨਿਕਲੇ। ਇਸ ਮੌਕੇ ਪੁਲਿਸ ਵੀ ਮੁਲਜ਼ਮਾਂ ਦੇ ਪਿੱਛੇ ਭੱਜ ਲਈ। ਇਸ ਕਾਰਵਾਈ ਦੌਰਾਨ ਪੁਲਿਸ ਵੱਲੋਂ ਕੁਝ ਲੋਕਾਂ ਨੂੰ ਘੇਰਾ ਪਾਇਆ ਗਿਆ ਤੇ ਕੁਝ ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਗਏ।
ਭੱਜ ਗਿਆ।
ਉਹ ਭੱਜ ਗਏ ਲੋਕ।
ਉਹ 1 2 4 ਜਣੇ।
ਇਸ ਦੌਰਾਨ ਜਿਹੜੇ ਵੀ ਸ਼ੱਕੀ ਪੁਲਿਸ ਦੇ ਹੱਥ ਲੱਗੇ, ਪੁਲਿਸ ਵੱਲੋਂ ਉਹਨਾਂ ਨੂੰ ਸਖਤ ਤਰੀਕੇ ਨਾਲ ਸਮਝਾਇਆ ਗਿਆ। ਸਖਤ ਤਾੜਨਾ ਪੁਲਿਸ ਵੱਲੋਂ ਉਹਨਾਂ ਨੂੰ ਕੀਤੀ ਗਈ ਹੈ। ਪੁਲਿਸ ਵੱਲੋਂ ਉਹਨਾਂ ਨੂੰ ਸਖਤ ਸ਼ਬਦਾਂ 'ਚ ਕਿਹਾ ਗਿਆ ਕਿ ਜੇਕਰ ਉਹ ਨਾ ਸੁਧਰੇ ਤਾਂ ਸਖਤ ਕਾਰਵਾਈ ਉਹਨਾਂ ਖਿਲਾਫ ਕੀਤੀ ਜਾਵੇਗੀ।
ਭੱਜ ਗਿਆ।
ਉਹ ਭੱਜ ਗਏ ਲੋਕ।
ਉਹ 1 2 4 ਜਣੇ।
ਜਲਾਲਾਬਾਦ ਦੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਪੁਲਿਸ ਦੇ ਵੱਲੋਂ ਸਰਚ ਅਭਿਆਨ ਕੀਤਾ ਗਿਆ ਤਾਂ ਐਸਐਸਪੀ ਸਰਦਾਰ ਗੁਰਮੀਤ ਸਿੰਘ ਹੁਣਾਂ ਦਾ ਕਹਿਣਾ ਸੀ ਕਿ ਜੇ ਕੋਈ ਵੀ ਪੰਜਾਬ ਪੁਲਿਸ ਨੂੰ ਨਸ਼ਾ ਕਰਦਿਆਂ ਜਾਂ ਵੇਚਦਿਆਂ ਕੋਈ ਵੀ ਅਨਸਰ ਫੜਿਆ ਗਿਆ ਤਾਂ ਉਹਦੇ ਖਿਲਾਫ ਐਸੀ ਕਾਰਵਾਈ ਹੋਏਗੀ ਕਿ ਉਹ ਜ਼ਿੰਦਗੀ ਭਰ ਯਾਦ ਰੱਖੇਗਾ। ਤਾਂ ਸਾਡੇ ਨਾਲ ਫਾਜ਼ਿਲਕਾ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਗੁਰਮੀਤ ਸਿੰਘ ਮੌਜੂਦ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ।
ਦੇਖੋ, ਸਾਡੇ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਲਹਿਰ ਸਟਾਰਟ ਕੀਤੀ ਹੈ, ਇਹਦੇ ਵਿੱਚ ਹੀ ਅੱਜ ਸਾਡਾ ਕਸ ਆਪਰੇਸ਼ਨ ਸੀਗਾ, ਕੋਂਬਿੰਗ ਐਂਡ ਸਰਚ ਆਪਰੇਸ਼ਨ।
ਜੀ।
ਉਹ ਅਸੀਂ ਥਾਣਾ ਵੈਰੋਕੇ ਦਾ ਪਿੰਡ ਮਹਾਲਮ ਹੈ, ਉੱਥੇ ਕੀਤਾ ਸੀਗਾ। ਉੱਥੇ ਅਸੀਂ ਕਰੀਬ ਜਿਹੜੇ ਸਸਪੈਕਟਡ ਹਾਊਸਸ ਸੀਗੇ, ਉਹਨਾਂ ਨੂੰ ਚੈੱਕ ਕੀਤਾ। ਚੈੱਕ ਕਰਕੇ ਉਹਨਾਂ ਨੂੰ ਵਾਰਨ ਵੀ ਕੀਤਾ, ਜਿਹੜਾ ਉਹਨਾਂ ਦੇ ਮੈਂਬਰ ਸੀ ਉੱਥੇ, ਵੀ ਜਿਹੜਾ ਇਹ ਕੰਮ ਛੱਡ ਦੇਣ। ਇਹ ਸਾਡਾ ਬਿਲਕੁਲ ਵੀ ਇਹਦੇ ਅਸੀਂ ਉਲਟਾ, ਅਸੀਂ ਜੇ ਕਾਬੂ ਆ ਗਏ ਤੇ ਕਾਰਵਾਈ ਕਰਾਂਗੇ। ਸੋ ਉਸ ਤੋਂ ਬਾਅਦ ਅਸੀਂ ਇੱਥੇ ਜਲਾਲਾਬਾਦ ਸਿਟੀ ਚ ਆ ਗਏ। ਇੱਥੇ ਵੀ ਅਸੀਂ ਪਤਾ ਲੱਗਾ ਵੀ ਇਹ ਪਾਰਕ ਤੇ ਇੱਕ ਦਾਣਾ ਮੰਡੀ 'ਚ ਥੋੜੀ ਹੈ ਚੈਕਿੰਗ ਦੀ ਲੋੜ।
ਜੀ।
ਫਿਰ ਇੱਥੇ ਆ ਕੇ ਇਹਨੂੰ ਸਾਰਾ ਪਾਰਕ ਨੂੰ ਪਹਿਲਾਂ ਇਹਦੀਆਂ ਐਂਟਰੀ ਐਂਡ ਐਗਜ਼ਿਟ ਜਿਹੜੀ ਉੱਥੇ ਫੋਰਸ ਲਾ ਕੇ ਇਹਨੂੰ ਚੈੱਕ ਕੀਤਾ।
ਕਰਕੇ ਆਪਾਂ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਉਹਦਾ ਤਲਾਸ਼ੀ ਵੀ ਲਈ, ਵੈਰੀਫਾਈ ਵੀ ਕੀਤੇ, ਉਹਨਾਂ ਦੇ ਪੁੱਛਿਆ ਤੁਸੀਂ ਕੀ ਕੰਮ ਕਰਦੇ। ਸੋ ਇਸ ਤਰ੍ਹਾਂ ਕਰਕੇ ਸਾਡਾ ਜਿਹੜਾ ਇਹ ਅਭਿਆਨ ਹੈ ਕੰਟੀਨਿਊਸ ਹੈ ਜਿਹੜਾ।
ਸਰ, ਕੋਈ ਬਰਾਮਦ ਹੋਇਆ ਅੱਜ ਇੱਥੇ ਕੋਈ?
ਰੂਟੀਨ ਦੇ ਵਿੱਚ ਚੈਕਿੰਗ ਸੀਗੀ, ਉਹ ਸਾਡੇ ਸਰਚ ਚੱਲ ਰਹੀ ਜਾਂਦੇ ਆ।
ਜੀ। ਜੀ।
ਸਰ, ਇੱਕ ਪਿੰਡ ਬਾਹਮਣੀ ਵਾਲਾ ਹੈ, ਜਿਵੇਂ ਮਾਲਮ ਚੱਲਦਾ ਹੈ ਚਿੱਟਾ, ਉਸ ਤਰ੍ਹਾਂ ਹੀ ਬਾਹਮਣੀ ਵਾਲਾ ਚੱਲਦਾ ਹੈ। ਤੁਹਾਡੇ ਨੋਟਿਸ ਵਿੱਚ ਤੁਸੀਂ ਹੁਣ ਆਏ ਹੋ, ਤੁਹਾਨੂੰ ਨਹੀਂ ਪਤਾ, ਲੇਕਿਨ
ਵੇਖੋ, ਗੱਲ ਸੁਣੋ, ਪਤਾ ਕੀ ਹੈ, ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਅਸੀਂ ਜਾਂਦੇ ਹਾਂ ਉੱਥੇ, ਉਹਨੂੰ ਮਟੀਰੀਅਲਾਈਜ਼ ਕਰਦੇ ਹਾਂ। ਹੁਣ ਤੁਸੀਂ ਬਾਹਮਣੀ ਵਾਲਾ ਧਿਆਨ ਦਿੱਤਾ, ਅਸੀਂ ਉੱਥੇ ਵੀ ਗੇੜਾ ਕੱਢਾਂਗੇ। ਸੋ ਜਿੱਥੇ ਸਸਪੈਕਟਡ ਉੱਥੇ ਅਸੀਂ ਚੈੱਕ ਕਰਦੇ ਹਾਂ, ਠੀਕ ਹੈ ਨਾ? ਸੋ ਤੁਹਾਡਾ welcome ਹੈ, ਤੁਸੀਂ ਸਾਨੂੰ ਜਦੋਂ ਮਰਜ਼ੀ ਕੋਈ ਇਨਫੋਰਮੇਸ਼ਨ ਆਉਂਦੀ ਦੱਸਿਆ ਕਰੋ, ਅਸੀਂ ਉੱਤੇ ਕਾਰਵਾਈ ਕਰਾਂਗੇ।
ਪੁਲਿਸ ਵੱਲੋਂ ਇਹ ਐਕਸ਼ਨ ਜਲਾਲਾਬਾਦ ਦੇ ਕਈ ਸ਼ੱਕੀ ਇਲਾਕਿਆਂ 'ਚ ਕੀਤਾ ਗਿਆ ਹੈ। ਫਿਲਹਾਲ ਦੇਖਣਾ ਹੋਵੇਗਾ ਮੁਲਜ਼ਮ ਪੁਲਿਸ ਦੀ ਇਸ ਵਾਰਨਿੰਗ ਨੂੰ, ਤਾੜਨਾ ਨੂੰ ਕਿਸ ਤਰੀਕੇ ਨਾਲ ਲੈਂਦੇ ਨੇ। ਵੱਡਾ ਸਵਾਲ ਇਹੋ ਹੈ ਕਿ ਮੁਲਜ਼ਮ ਸੁਧਰਦੇ ਨੇ ਜਾਂ ਫਿਰ ਪੁਲਿਸ ਨੂੰ ਮੁੜ ਕੋਈ ਵੱਡਾ ਐਕਸ਼ਨ ਕਰਨਾ ਪਵੇਗਾ। Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।